ਗੈਰੀ ਦੇ ਮਾਪੇ ਗੈਰੀ ਦੀ ਲਾਸ਼ ਲੈ ਕੇ ਪਿੰਡ ਪਹੁੰਚ ਗਏ ਹਨ। ਇਹ ਗੱਲ ਪਿੰਡਾਂ ਵਿੱਚ ਅੱਗ ਵਾਂਗ ਫੈਲ ਗਈ। ਹੌਲੀ-ਹੌਲੀ ਇਹ ਵੀ ਗੱਲ ਨਜ਼ਰ ਆਉਣ ਲੱਗੀ ਕਿ ਜਗਤਾਰ ਹੋਣਾਂ ਨੇ ਆਪਣੇ ਪੁੱਤ ਮਰਨ ਤੋਂ ਦੋ ਦਿਨ ਪਹਿਲਾਂ ਹੀ ਵਿਆਹਿਆ ਸੀ। ਹਰ ਅੱਖ ਉਸ ਅਭਾਗਣ ਨੂੰ ਲੱਭ ਰਹੀ ਹੈ ਜੋ ਦੋ ਦਿਨ ਪਹਿ ਦਿਨ ਪਹਿਲਾਂ ਹੀ ਸੁਹਾਗਣ ਹੋਈ ਸੀ। ਲੋਕਾਂ ਵਿੱਚ ਇਸ ਗੱਲ ਨੂੰ ਲੈ ਕੇ ਰੋਸ ਹੈ ਕਿ ਜਦੋਂ ਜਗਤਾਰ ਕਿਆਂ ਨੂੰ ਪਤਾ ਸੀ ਕਿ ਮੁੰਡਾ ਨਸ਼ੇੜੀ ਹੈ ਤਾਂ ਇਹਨਾਂ ਨੇ ਵਿਆਹ ਕਿਉਂ ਬੇਗਾਨੀ ਧੀ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਨਾ। ਉੱਧਰ ਰੱਜੀ ਨੂੰ ਹਸਪਤਾਲ ਵਿੱਚ ਹੋਸ਼ ਆ ਗਈ ਹੈ। ਉਹ ਦੋ ਦਿਨ ਦੀ ਇਸ ਕੈਦ ਦੇ ਦਰਦ ਵਿੱਚੋਂ ਬਾਹਰ ਹੀ ਨਹੀਂ ਨਿਕਲ ਪਾ ਰਹੀ। ਜਿਵੇਂ ਹੀ ਰੱਜੀ ਉੱਠੀ, ਉਸਨੇ ਫੇਰ ਰੋਣਾ ਸ਼ੁਰੂ ਕਰ ਦਿੱਤਾ। ਹਸਪਤਾਲ ਵਿੱਚ ਇੱਕ ਛੋਟਾ ਜਿਹਾ ਜਵਾਕ ਕਿਸੇ ਮਰੀਜ਼ ਨਾਲ ਆਇਆ ਹੋਇਆ ਹੈ। ਉਹ ਜਵਾਕ ਨੂੰ ਰੱਜੀ ਬਹੁਤ ਪਿਆਰੀ ਲੱਗੀ। ਉਹ ਰੋਂਦੀ ਰੱਜੀ ਵੱਲ ਇੱਕ ਟੁੱਕ ਦੇਖ ਰਿਹਾ ਹੈ। ਜਿਵੇਂ ਹੀ ਰੋਂਦੀ-ਰੋਂਦੀ ਰੱਜੀ ਨੇ ਉਸ ਜਵਾਕ ਵੱਲ ਦੇਖਿਆ, ਉਸ ਜਵਾਕ ਨੇ ਰੱਜੀ ਨੂੰ ਫਲਾਈਂਗ ਕਿਸ ਕੀਤੀ ਅਤੇ ਸ਼ਰਾਰਤ ਕਰਦੇ ਨੇ ਰੱਜੀ ਨੂੰ ਅੱਖ ਮਾਰ ਦਿੱਤੀ। ਇਹ ਸਭ ਦੇਖ ਕੇ ਰੱਜੀ ਤਿੜਤੜਾ ਕੇ ਹੱਸ ਪਈ। ਪੰਮੀ ਬੋਲੀ, "ਚੱਲੋ ਘਰ ਚੱਲੀਏ।" ਰੱਜੀ ਨੂੰ ਘਰ ਛੱਡ ਕੇ ਪੰਮੀ ਅਤੇ ਜਗਜੀਵਨ ਆਪੋ ਆਪਣੇ ਘਰ ਚਲੇ ਗਏ। ਕੁਝ ਦੇਰ ਬਾਅਦ ਜਗਜੀਵਨ ਨੂੰ ਪੰਮੀ ਦਾ ਫੋਨ ਆਉਂਦਾ ਹੈ ਅਤੇ ਪੰਮੀ ਕਹਿੰਦੀ ਹੈ, "ਹੋਰ ਜਗਜੀਵਨ?" ਜਗਜੀਵਨ ਕਹਿੰਦਾ, "ਠੀਕ ਹਾਂ।" ਪੰਮੀ ਕਹਿੰਦੀ, "ਦੇਖ ਜਗਜੀਵਨ, ਰੱਜੀ ਵਰਗੀਆਂ ਕੁੜੀਆਂ ਪਾਣੀ ਵਰਗੀਆਂ ਹੁੰਦੀਆਂ ਹਨ। ਜਿਸ ਬਰਤਨ ਵਿੱਚ ਪੈਂਦੀਆਂ ਹਨ, ਉਸੇ ਦੀ ਸ਼ਕਲ ਅਖਤਿਆਰ ਕਰ ਲੈਂਦੀਆਂ ਹਨ। ਪਰ ਪਾਣੀ ਅਤੇ ਇਹਨਾਂ ਕੁੜੀਆਂ ਵਿੱਚ ਇੱਕ ਫ਼ਰਕ ਹੁੰਦਾ ਹੈ, ਇਹ ਇੱਕ ਬਰਤਨ ਤੋਂ ਦੂਜੇ ਬਰਤਨ ਵਿੱਚ ਤਬਦੀਲ ਹੋਣ ਨੂੰ ਵਕਤ ਲੈਂਦੀਆਂ ਹਨ।" ਜਗਜੀਵਨ ਸਮਝ ਨਹੀਂ ਸਕਿਆ ਪੰਮੀ ਕੀ ਕਹਿਣਾ ਚਾਹੁੰਦੀ ਹੈ। ਉਹ ਬੋਲਿਆ, "ਮੈਂ ਕੁਝ ਸਮਝਿਆ ਨਹੀਂ।" ਪੰਮੀ ਬੋਲੀ, "ਜਗਜੀਵਨ ਨੂੰ ਦੇਖ, ਤੂੰ ਕਾਹਲ ਨਾ ਕਰੀਂ। ਰੱਜੀ ਨੂੰ ਵਕਤ ਚਾਹੀਦਾ ਹੈ ਇਸ ਸਦਮੇ ਵਿੱਚੋਂ ਬਾਹਰ ਨਿਕਲਣ ਲਈ। ਭਾਵੇਂ ਰੱਜੀ ਨੇ ਆਪਣੇ ਪਿਓ ਦੇ ਕਹਿਣ ਉੱਤੇ ਵਿਆਹ ਕਰਵਾਇਆ ਸੀ, ਪਰ ਉਸਨੇ ਪਹਿਲਾਂ ਆਪਣੀ ਦਿਲ ਵਾਲੀ ਸਲੇਟ ਤੋਂ ਤੇਰਾ ਨਾਮ ਮਿਟਾਇਆ ਹੋਣਾ, ਫਿਰ ਉਹ ਗੈਰੀ ਨਾਲ ਗਈ ਹੋਣੀ ਆ। ਇਹੋ ਜਿਹੀਆਂ ਕੁੜੀਆਂ ਆਪਣੇ ਰਿਸ਼ਤਿਆਂ ਵਿੱਚ ਪਾਕੀਜ਼ਗੀ ਰੱਖਦੀਆਂ ਹਨ। ਆਜ਼ਾਦ ਕਰ ਦੇ ਰੱਜੀ ਨੂੰ ਆਪਣੇ ਪਿਆਰ ਵਾਲੀ ਕੈਦ ਤੋਂ। ਇੰਤਜ਼ਾਰ ਕਰੀਂ ਉਸ ਦੇ ਵਾਪਸ ਮੁੜਨ ਦਾ। ਤੂੰ ਕਦੇ ਟੁੱਟਿਆ ਹੋਇਆ ਦਰੱਖਤ ਦੇਖਿਆ ਹੈ?
ਟੁੱਟ ਕੇ ਫਿਰ ਉਹ ਕਦੇ ਸਿੱਧਾ ਨਹੀਂ ਪੁੰਗਰਦਾ, ਵਲ ਪੈ ਜਾਂਦਾ ਉਸਦੇ ਵਿੱਚ। ਜਮਾਂ ਉਹੀ ਹਾਲਤ ਹੈ ਅੱਜ ਰੱਜੀ ਦੀ, ਵਲ ਪੈ ਗਿਆ ਉਸਦੀ ਜ਼ਿੰਦਗੀ ਵਿੱਚ। ਜਗਜੀਵਨ ਕਹਿੰਦਾ, ਜੀ। ਰਾਤ ਦਾ ਸਮਾਂ ਹੋ ਗਿਆ ਹੈ। ਗੈਰੀ ਦਾ ਸਿਵਾ ਠੰਡਾ ਹੋ ਗਿਆ ਹੈ, ਪਰ ਇੱਕ ਭਾਂਬੜ ਹਰਬੰਸ ਦੇ ਦਿਲ ਵਿੱਚ ਬਲ ਰਿਹਾ ਹੈ। ਉਸ ਨੂੰ ਨੀਂਦ ਨਹੀਂ ਆ ਰਹੀ। ਹਰਬੰਸ ਅੱਜ ਪਿਆ ਨਹੀਂ ਹੈ, ਦੀਵਾਰ ਨਾਲ ਢਾਸਣ ਲਾ ਕੇ ਬੈਠਾ ਹੈ। ਉਹ ਜਦੋਂ ਵੀ ਖ਼ਾਮੋਸ਼ ਪਈ ਰੱਜੀ ਵੱਲ ਦੇਖਦਾ ਹੈ ਤਾਂ ਆਪਣੇ ਆਪ ਨੂੰ ਕਸੂਰਵਾਰ ਠਹਿਰਾਉਂਦਾ ਹੈ। ਮਨ ਹੀ ਮਨ ਪਤਾ ਨਹੀਂ ਰੱਜੀ ਕੋਲੋਂ ਕਿੰਨੀ ਵਾਰ ਮਾਫ਼ੀ ਮੰਗ ਚੁੱਕਿਆ ਹੈ। ਦੀਸ਼ੇ ਉੱਤੇ ਹਰਬੰਸ ਨੂੰ ਬਹੁਤ ਗੁੱਸਾ ਹੈ। ਬੈਠੇ ਹਰਬੰਸ ਵੱਲ ਦੇਖ ਕੇ ਕਰਤਾਰੋ ਬੋਲੀ, ਪੈ ਜਾ ਹੁਣ, ਬੱਤੀ ਬੰਦ ਕਰ ਦਈਏ? ਊ-ਊ, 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 ਹਰਬੰਸ ਬੋਲਿਆ। ਕੋਈ ਗੱਲ ਨਹੀਂ, ਕਰਾਂਗੇ ਦੀਸ਼ੇ ਨਾਲ ਸਵੇਰੇ ਗੱਲ ਕਰਾਂਗੇ। ਐਡਾ ਵਿਸ਼ਵਾਸਘਾਤ, ਲਾਹਾ ਲੈ ਗਿਆ ਸਾਡੀ ਗਰੀਬੀ ਦਾ। ਹੋਣ ਦੇ ਸਵੇਰ, ਮੈਂ ਦਵਾਂਗੀ ਧਨੇਸੜੀ ਦੀਸ਼ੇ ਨੂੰ, ਕਰਤਾਰੋ ਹਰਬੰਸ ਨੂੰ ਮੰਜੇ ਉੱਤੇ ਪਾਉਂਦੀ ਬੋਲੀ। ਰੱਜੀ ਚੁੱਪ-ਚਾਪ ਪਈ ਉਸ ਘਰ ਬਾਰੇ ਸੋਚ ਰਹੀ ਹੈ, ਜਿਸ ਦੇ ਦਰ ਤੋਂ ਖੁਸ਼ੀਆਂ ਹਮੇਸ਼ਾ ਲਈ ਪਰਤ ਗਈਆਂ, ਜਿਸ ਦੀਆਂ ਕੰਧਾਂ ਹਮੇਸ਼ਾ ਲਈ ਖ਼ਾਮੋਸ਼ ਹੋ ਗਈਆਂ। ਜਗਤਾਰ ਸਿੰਘ ਦਾ ਸੁਭਾਅ ਰੱਜੀ ਨੂੰ ਬਹੁਤ ਚੰਗਾ ਲੱਗਿਆ ਸੀ। ਉਹ ਉਹਨਾਂ ਦੇ ਘਰੇ ਦੋ ਦਿਨ ਹੀ ਰਹੀ ਸੀ, ਪਰ ਜਗਤਾਰ ਸਿੰਘ ਅਤੇ ਜਸਲੀਨ ਦੀਆਂ ਭਾਵੇਂ ਅੱਖਾਂ ਵਿੱਚ ਉਸ ਨੇ ਇੱਕ ਆਸ ਦੇਖੀ ਸੀ। ਉਹਨਾਂ ਨੂੰ ਬਹੁਤ ਉਮੀਦ ਸੀ ਕਿ ਰੱਜੀ ਗੈਰੀ ਨੂੰ ਵਾਪਸ ਮੋੜ ਲਿਆਵੇਗੀ, ਪਰ ਕਿਸਮਤ ਨੇ ਵਕਤ ਨਹੀਂ ਮੁਹੱਈਆ ਕਰਵਾਇਆ। ਇਸ ਤੋਂ ਪਹਿਲਾਂ ਉਹ ਕੋਈ ਕੋਸ਼ਿਸ਼ ਕਰਦੀ, ਮੌਤ ਨੇ ਗੈਰੀ ਨੂੰ ਆ ਘੇਰਿਆ। ਕੁਝ ਦਿਨ ਲੰਘ ਗਏ, ਸਭ ਕੁਝ ਹੋਇਆ। ਦੀਸ਼ਾ ਆਇਆ ਸੀ ਘਰੇ ਅਫ਼ਸੋਸ ਕਰਨ ਲਈ। ਜਦੋਂ ਕਰਤਾਰੋ ਅਤੇ ਹਰਬੰਸ ਨੇ ਦੀਸ਼ੇ ਕੋਲ ਇਤਰਾਜ਼ ਜ਼ਾਹਰ ਕਰਿਆ ਕਿ ਉਸ ਨੇ ਉਹਨਾਂ ਨਾਲ ਜ਼ਬਰਦਸਤੀ ਕੀਤੀ ਅਤੇ ਧੋਖਾ ਕਰਿਆ ਹੈ, ਤਾਂ ਦੀਸ਼ਾ ਜਵਾਬ ਵਿੱਚ ਬੋਲਿਆ ਸੀ, ਬੜੀਆਂ ਗੱਲਾਂ ਆਉਣ ਲੱਗ ਪਈਆਂ ਤੁਹਾਨੂੰ। ਤੁਸੀਂ ਉਸ ਦਿਨ ਕਿੱਥੇ ਸੀ ਜਦੋਂ ਸ਼ਰੇਆਮ ਮੁੰਡੇ ਰੱਜੀ ਨੂੰ ਚੁੱਕਣ ਆ ਗਏ ਸੀ? ਉਹ ਤਾਂ ਮੈਂ ਸੀ ਜਿਸ ਨੇ ਸਭ ਸੰਭਾਲ ਲਿਆ। ਉਸ ਦਿਨ ਉਸ ਦਿਨ ਨਹੀਂ ਆਹ ਕੁਝ ਬੋਲਣਾ ਤਾਂ ਕੀ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਸੀ ਛੱਡਣਾ ਅਗਲਿਆਂ ਨੇ, ਖਿਲਾਰਾ ਪਾ ਦੇਣਾ ਸੀ। ਚੁੱਪ ਕਰ ਗਏ ਸਨ ਰੱਜੀ ਦੇ ਮਾਪੇ, ਦੀਸ਼ੇ ਦੇ ਅਹਿਸਾਨ ਥੱਲੇ ਦੱਬੇ ਹੋਏ ਨੇ। ਰੱਜੀ ਦੇ ਘਰ ਨੂੰ ਵੀ ਜਿਵੇਂ ਗ੍ਰਹਿਣ ਲੱਗ ਗਿਆ ਹੈ। ਗਰੀਬੀ ਸੀ ਘਰ ਵਿੱਚ, ਪਰ ਪਹਿਲਾਂ ਛੋਟੇ-ਛੋਟੇ ਹਾਸੇ ਠੱਠੇ ਚੱਲਦੇ ਰਹਿੰਦੇ ਸੀ, ਪਰ ਹੁਣ ਇੱਕ ਅਜੀਬ ਜਿਹਾ ਸੰਨਾਟਾ ਛਾਇਆ ਰਹਿੰਦਾ ਹੈ। ਇਸ ਚੁੱਪ ਨੂੰ ਤੋੜ ਕੇ ਇੱਕ ਦਿਨ ਰੱਜੀ ਬੋਲੀ, ਮਾਂ, ਮੈਂ ਸੋਚਿਆ ਹੈ ਕਿ ਮੈਂ ਆਪਣੇ ਸਹੁਰੇ ਜਾ ਕੇ ਰਹਾਂਗੀ, ਸੇਵਾ ਕਰਾਂਗੀ ਉਹਨਾਂ ਦੀ ਜਿਨ੍ਹਾਂ ਦੀ ਸੇਵਾ ਮੇਰੇ ਨਸੀਬ ਵਿੱਚ ਆਪ ਪਰਮਾਤਮਾ ਨੇ ਲਿਖੀ ਹੈ।
ਖ਼ਬਰਦਾਰ ਰੱਜੀ, ਜੇ ਕੋਈ ਉਲਟ-ਪਟਾਂਗ ਵਿਚਾਰ ਮਨ ਵਿੱਚ ਲਿਆਂਦੇ। ਉਹ ਪਹਿਲੇ ਸਮਿਆਂ ਵਿੱਚ ਕਿਹਾ ਕਰਦੇ ਸੀ, ਕੋਈ ਫ਼ਾਇਦਾ ਨਾ ਹੋਇਆ ਹੱਡ ਸੇਕਿਆਂ ਦਾ, ਆਖ਼ਰ ਨੂੰ ਕੱਫਣ ਵੀ ਆਇਆ ਪੇਕਿਆਂ ਦਾ। ਜਿੰਨਾ ਮਰਜ਼ੀ ਕਰ ਲਵੋ ਕੋਈ ਸਹੁਰਿਆਂ ਦਾ, ਕਿਤੇ ਨਾ ਕਿਤੇ ਰਹਿੰਦੀ ਤਾਂ ਬੇਗਾਨੀ ਧੀ ਹੀ ਹੈ। ਧੀਏ, ਔਰਤ ਜਾਤ ਇਹ ਹਸ਼ਰ ਬਹੁਤ ਬੁਰਾ ਹੈ। ਪਹਿਲਾਂ ਮਾਪੇ ਇਹ ਕਹਿ ਕੇ ਪਾਲਦੇ ਹਨ ਕਿ ਇਹ ਤਾਂ ਬੇਗਾਨਾ ਧਨ ਹੈ, ਫਿਰ ਸਹੁਰੇ। ਸਾਰੀ ਜ਼ਿੰਦਗੀ ਪਈ ਹੈ ਤੇਰੀ, ਉਹਨਾਂ ਤਾਂ ਆਪਣੀ ਖਾ ਹੰਢਾ ਲਈ, ਤੂੰ ਆਪਣੇ ਬਾਰੇ ਸੋਚ, ਆਪਣੇ ਬਾਰੇ। ਇਹ ਕੋਈ ਮਜ਼ਾਕ ਥੋੜ੍ਹੀ ਹੈ, ਉਮਰਾਂ ਦਾ ਸਵਾਲ ਹੈ। ਕਰਤਾਰੋ ਬੈਠੀ ਸਵਾਹ ਨਾਲ ਭਾਂਡੇ ਮਾਂਜ ਰਹੀ ਹੈ। ਇੱਕ ਹੱਥ ਵਿੱਚ ਗਲਾਸ ਅਤੇ ਦੂਜੇ ਹੱਥ ਵਿੱਚ ਸਵਾਹ ਫੜੀ ਬੋਲੀ। ਬੈਠੀ-ਬੈਠੀ ਰੱਜੀ ਨੇ ਆਪਣਾ ਫੋਨ ਚੁੱਕ ਲਿਆ। ਉਸ ਨੇ ਫੋਨ ਚਾਰਜ ਕਰਨ ਉੱਤੇ ਲਾਇਆ ਅਤੇ ਉਸ ਨੂੰ ਚਲਾਇਆ। ਜਿਵੇਂ ਹੀ ਫੋਨ ਔਨ ਕੀਤਾ, ਸਾਹਮਣੇ ਫੇਸਬੁੱਕ ਦਾ ਲੋਗੋ ਆ ਗਿਆ। ਝੱਟ ਦੇਣੀ ਰੱਜੀ ਨੇ ਫੋਨ ਬੰਦ ਕਰ ਦਿੱਤਾ ਅਤੇ ਮਨ ਹੀ ਮਨ ਬੋਲੀ, ਨਹੀਂ ਨਹੀਂ, ਕਦੇ ਨਹੀਂ। ਉਹ ਸਭ ਕੁਝ ਖ਼ਤਮ ਹੋ ਗਿਆ। ਇਸ ਬੇਵਫ਼ਾਈ ਤੋਂ ਬਾਅਦ ਤਰੇੜ ਪੈ ਗਈ ਹੈ ਸ਼ੀਸ਼ੇ ਵਿੱਚ। ਹੁਣ ਉਸੇ ਜ਼ਾਲਮ ਸ਼ੀਸ਼ੇ ਵਿੱਚ ਦੋ ਚਿਹਰੇ ਹਨ। ਇੱਕ ਰੱਜੀ ਦਾ ਅਤੇ ਇੱਕ ਵਿਧਵਾ ਰੱਜੀ ਦਾ। ਭਾਵੇਂ ਸਾਡੇ ਵਿੱਚ ਕੁਝ ਨਹੀਂ ਹੋਇਆ, ਪਰ ਦੋ ਰਾਤਾਂ ਕਿਸੇ ਹੋਰ ਛੱਤ ਥੱਲੇ ਕਿਸੇ ਨਾਲ ਕੱਟ ਕੇ ਆਈ ਹਾਂ। ਇਹ ਦਾਗ਼ ਲੈ ਕੇ ਜਗਜੀਵਨ ਦੇ ਸਾਹਮਣੇ ਕਿਵੇਂ ਜਾਵਾਂਗੀ? ਜਿਵੇਂ ਹੀ ਰੱਜੀ ਨੇ ਫੋਨ ਔਨ ਕੀਤਾ, ਜਗਜੀਵਨ ਦੇ ਫੋਨ ਉੱਤੇ ਮੈਸੇਜ ਚਲਾ ਗਿਆ। ਉਸ ਨੇ ਝੱਟ ਦੇਣੀ ਰੱਜੀ ਨੂੰ ਫੋਨ ਮਿਲਾਇਆ, ਪਰ ਤਦ ਤੱਕ ਰੱਜੀ ਫੋਨ ਬੰਦ ਕਰ ਚੁੱਕੀ ਸੀ। ਰੱਜੀ ਹੰਝੂ ਭਰੀ ਅੱਖਾਂ ਨਾਲ ਆਪਣੇ ਆਪ ਨਾਲ ਬੋਲੀ, ਆਪਾਂ ਕਿੰਨੀ ਵਾਰ ਇਕੱਠੇ ਖੜ੍ਹੇ, ਕਦੇ ਇੱਥੇ ਕਦੇ ਉੱਥੇ, ਪਰ ਕਦੇ ਕਿਸੇ ਫਕੀਰ ਨੇ ਕੋਲ ਆ ਕੇ ਇਹ ਨਹੀਂ ਕਿਹਾ, ਰੱਬ ਰੱਬਾ ਜੋੜੀ ਬਣਾਈ ਰੱਖੇ, ਭਾਗ ਲੱਗੇ ਰਹਿਣ। ਸ਼ਾਇਦ ਕੁਦਰਤ ਨੂੰ ਵੀ ਆਉਣ ਵਾਲੇ ਸਮੇਂ ਦੀ ਖ਼ਬਰ ਸੀ। ਕਦੇ ਕੋਈ ਹੱਥ ਦੁਆ ਵਿੱਚ ਉੱਠੇ ਹੀ ਨਹੀਂ। ਲੰਮਾ ਹਉਕਾ ਭਰ ਕੇ ਰੱਜੀ ਫੋਨ ਕੰਸ ਉੱਤੇ ਰੱਖ ਕੇ ਖਾਮੋਸ਼ ਬੈਠੀ ਹੈ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।